ਪੂਰੇ ਦੇਸ਼ ਦੇ ਅੰਦਰ ਲਗਭਗ 16000 ਥਾਵਾਂ ਤੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹਰ ਮੰਡਲ ਤੇ ਪ੍ਰੋਗਰਾਮ ਕਰ ਰਹੀ ਹੈ ਔਰ ਪ੍ਰਧਾਨ ਮੰਤਰੀ ਜੀ ਨੇ ਖੁਦ ਵੀਰ ਬਾਲ ਦਿਵਸ ਵਿਸ਼ਵ ਦੇ ਸਾਰੇ ਹੀ ਜਿੰਨੇ ਦੂਤਾਵਾਸ ਨੇ ਰਾਜ ਭਵਨ ਨੇ ਮੁੱਖ ਮੰਤਰੀਆਂ ਦੇ ਨਿਵਾਸ ਨੇ ਹਰ ਥਾਂ ਦੇ ਉੱਤੇ ਅੱਜ ਦੋਨੋਂ ਸਹਿਬਜ਼ਾਦਿਆਂ ਦੀ ਯਾਦ ਚ ਉਹਨਾਂ ਦੀ ਵੀਰਤਾ ਉਹਨਾਂ ਦੀ ਸ਼ੋਹਰੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਇਆ ਕਾਰਗਰਮ ਹੋ ਰਹੇ ਨੇ ਔਰੇ ਬਹੁਤ ਵੱਡਾ ਉਪਰਾਲਾ ਹੈ ਅੱਗੇ ਅਸੀਂ ਬਾਲ ਦਿਵਸ ਮਨਾਣੇ ਸਾਂ ਚੀਰਾ ਕੋਈ ਬੱਚਿਆਂ ਚ ਅਕਸ ਨਹੀਂ ਸੀ ਜਾਂਦਾ ਇਹ ਵੀਰ ਬਾਲ ਦਿਵਸ ਸਾਨੂੰ ਦੇਸ਼ ਦੇ ਕਰੋਨਾ ਬੱਚਿਆਂ ਨੂੰ ਦਿਸ਼ਾ ਦੇ ਮਸ ਪ੍ਰਧਾਨ ਮੰਤਰੀ ਮੋਦੀ ਜੀ ਨੇ ਸ਼ੁਰੂ ਕੀਤਾ ਹੁਣ ਜੇ ਕੇਰਲ ਹੋਵੇ ਕੰਨਿਆ ਕੁਮਾਰੀ ਹੋਵੇ ਗੋਆ ਹੈ ਗੁਹਾਟੀ ਹੋਵੇ ਕਸ਼ਮੀਰ ਹੋਵੇ ਕਾਚ ਹੋਵੇ ਜਾਂ ਕੰਨਿਆ ਕੁਮਾਰੀ ਹੋਵੇ ਪੂਰੇ ਦੇਸ਼ ਦੇ ਅੰਦਰ ਇੱਕ ਕਾਰਜਕ੍ਰਮ ਹੋ ਰਿਹਾ ਹੈ ਔਰ ਸਰਕਾਰੀ ਤੌਰ ਤੇ ਵੀ ਹੋ ਰਿਹਾ ਹੈ ਔਰ ਪਾਰਟੀ ਦੇ ਉਪਰਾਲਿਆਂ ਨਾਲ ਵੀ ਹੋ ਰਿਹਾ ਔਰ ਇਹ ਕਾਰਜਕ੍ਰਮ ਆਜ ਪ੍ਰਧਾਨ ਮੰਤਰੀ ਜੀ ਦੇ ਨੇਤ੍ਰਿਤਵ ਚ ਆਜ ਰਾਸ਼ਟਰਪਤੀ ਜੀ ਦੇ ਦੇਸ਼ ਦੇ 5 ਸਾਲ ਤੋਂ 17 ਸਾਲ ਦੇ वीर बच्चियां नु सम्मानित ਵੀ ਕਰਨ ਵਾਲੇ ਨੇ ਰਾਸ਼ਟਰਪਤੀ ਭਵਨ ਚ ਮੈਂ ਸਮਝਦਾ ਇਹ ਬਹੁਤ ਵੱਡਾ ਗੌਰਵ ਦਾ ਦਿਨ ਹੈ ਕਿ ਰਾਸ਼ਟਰਪਤੀ ਭਵਨ ਚ ਵੀਰ ਬਾਲ ਦਿਵਸ ਦਾ ਕਾਰਜਕ੍ਰਮ ਹੋ ਰਿਹਾ ਹੈ ਔਰ ਉਸ ਤੋਂ ਬਾਅਦ ਭਾਰਤ ਮੰਡਪਮ ਚ ਲਗਭਗ 5000 ਪੂਰੇ ਦੇਸ਼ ਤੋਂ ਆਏ ਹੋਏ ਬੱਚਿਆਂ ਨਾਲ ਪ੍ਰਧਾਨ ਮੰਤਰੀ ਜੀ ਵੀਰ ਬਾਲ ਦਿਵਸ ਮਨਾਣਗੇ ਔਰ ਇਹ ਵੀਰਤਾ ਸ਼ੋਰੇ ਔਰ ਪੰਜਾਬ ਦਾ ਹਿੰਦੁਸਤਾਨ ਦੀ ਸੰਸਕ੍ਰਿਤੀ ਦਾ ਉਹ ਗਹਿਣਾ ਜਿਰਚ ਸਾਨੂੰ ਕਿੰਨਾ ਪ੍ਰਤੱਖ ਰੂਪ ਚ ਸਾਡੇ ਗੁਰੂਆਂ ਨੇ ਸੰਦੇਸ਼ ਦਿੱਤਾ ਦੋਨੋਂ ਸਹਿਬਜ਼ਾਦੇ ਨੇ ਸੰਦੇਸ਼ ਦਿੱਤਾ ਕੀ ਧਰਮ ਦੀ ਰੱਖਿਆ ਵਾਸਤੇ ਸੰਸਕriti ਦੀ ਰੱਖਿਆ ਸੀ ਆਪਣੇ ਦੇਹ ਦੀ ਰੱਖਿਆ ਸੀ ਇਸਲਾਮ ਨਹੀਂ ਸਵੀਕਾਰ ਕੀਤਾ ਸ਼ਹਾਦਤਾਂ ਦਿੱਤੀਆਂ ਪਿਤਾ ਵੀ ਵਾਰੇ ਆ ਔਰ ਚਾਰੋਂ ਪੁੱਤਰ ਵੀ ਵਾਰੇ 코로나 ਦੋਨੋਂ ਜਿਹੜੇ ਛੋਟੇ ਸਾਬਜਾਦੇ ਸੀ ਉਹਨਾਂ ਦੀ ਸ਼ਹਾਦਤ ਪੂਰੇ ਵਿਸ਼ਵ ਦੇ ਅੰਦਰ ਮੈਸੇਜ ਦਿੰਦੀ ਹੈ ਔਰ ਹਿੰਦੁਸਤਾਨ ਦੇ ਬੱਚੇ ਇਸ ਵੀਰ ਵਾਲਦਿਵਸ ਤੋਂ ਸਿੱਖ ਕੇ अपने जीवन च उन दोनों शहजादियों दे पद चिन्हਾਂ ਤੇ ਚੱਲਣਗੇ ਔਰ ਉਹਨਾਂ ਚ ਵੀਰਤਾ ਆਏਗੀ ਸ਼ौर्य ਆਏਗਾ ਸਮਰਪਣ ਆਏਗਾ ਦੇਸ਼ ਦੇ ਪ੍ਰਤੀ ਕਮਿਟਮੈਂਟ ਆਏਗੀ ਧਰਮ ਦੇ ਪ੍ਰਤੀ ਕਮਿਟਮੈਂਟ ਆਏਗੀ ਔਰ ਮੈਂ ਸਮਝਣਾ ਹੈ ਬਹੁਤ ਵੱਡੀ ਘਟਨਾ ਸੀ ਜਿਰੇਂਦਰ ਦੋਨੋਂ ਸ਼ਹਿਜ਼ਾਦੀਆਂ ਨੇ ਇੱਕ ਮਾਰਕ ਇੱਕ ਦੁਨੀਆ ਅਗੇ ਇੱਕ ਸੰਦੇਸ਼ ਦਿੱਤਾ ਕਿ ਅਸੀਂ ਇਸਲਾਮ ਨਹੀਂ ਸਵੀਕਾਰ ਕਰਨਾ ਔਰ ਸੱਤਾ ਲਾਲਚ ਧਰਮ ਪਰिवर्तन ਇਹ ਛੱਡ ਕੇ ਸ਼ਹਾਦਤ ਉਹਨਾਂ ਨੇ ਅਪਣਾਈ ਇਹ ਬਹੁਤ ਵੱਡਾ ਸੰਦੇਸ਼ ਹੈ ਔਰ ਇਹ ਪੂਰੇ ਦੇਸ਼ ਚ ਅਚ ਜ ਫੈਲ ਗਿਆ